ਸਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਜਿੱਦਾਂ ਹੁਣ ਪੰਜਾਬ ਦੇ ਹਾਲਾਤ ਹੋਏ ਨੇ, ਕੁਛ ਇਕੱਲਾ ਪੰਜਾਬ ਨਹੀਂ, ਆਪਣੇ ਨਾਲ ਹਰਿਆਣਾ ਵੀ ਲੱਗਦਾ ਹੈ। ਹੜ੍ਹਾਂ ਦੇ ਵਿੱਚ ਕੁਛ ਪੰਜਾਬ ਦੀ ਮਤਲਬ ਇਸ ਤਰ੍ਹਾਂ ਦੀ ਤਰਾਸਦੀ ਹੋਈ ਹੈ, ਪੰਜਾਬ ਗੌਰਮੈਂਟ ਅਤੇ ਸੈਂਟਰ ਗੌਰਮੈਂਟ ਨੇ ਕੁਝ ਮੁਆਵਜ਼ਾ ਦਿੱਤਾ ਹੈ, ਜੋ ਕਿ ਮਤਲਬ ਜਿੱਦਾਂ ਦਾ ਨੁਕਸਾਨ ਹੋਇਆ ਉਸ ਤਰੀਕੇ ਮਤਲਬ ਇਹ ਕਹਿਣ ਤੋਂ ਕਹਿਣ ਨੂੰ ਵੀ ਨਹੀਂ ਜੀ ਕਰਦਾ ਵੀ ਮਤਲਬ ਬਹੁਤ ਅਣਫਿੱਟ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਰੇ ਪੰਜਾਬੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਹੜ੍ਹਾਂ ਦੇ ਬਾਰੇ ਮੇਰਾ ਕਹਿਣਾ ਮੰਨਣਾ ਇਹ ਆ ਬਈ ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੀ ਜੋ ਪੰਜਾਬ ਵਿੱਚ ਸਰਕਾਰ ਚੱਲ ਰਹੀ ਆ, ਉਹਦੀ ਨਲਾਇਕੀ ਦੇ ਕਾਰਨ ਹੜ੍ਹ ਆਏ ਨੇ, ਕਿਉਂਕਿ ਉਹਨਾਂ ਨੇ ਸਮੇਂ ਸਿਰ ਉਹਨਾਂ ਦੀ ਰਿਪੇਅਰ ਨਹੀਂ ਕਰਾਈ, ਉਹਨਾਂ ਦੀ ਮਿੱਟੀ ਨਹੀਂ ਕਢਾਈ ਅਤੇ ਸਮੇਂ ਸਿਰ ਜੇਕਰ ਰਾਜਸਥਾਨ ਨੂੰ ਪਾਣੀ ਦੇ ਦਿੱਤਾ ਜਾਂਦਾ ਤਾਂ ਉਹ ਨਹਿਰ ਉਹ ਵਾਲਾ ਪਾਸਾ ਬੰਦ ਪਿਆ ਅਤੇ ਤਾਂ ਹੜ੍ਹਾਂ ਤੋਂ ਬਚਿਆ ਜਾ ਸਕਦਾ ਸੀਗਾ। ਲੇਕਿਨ ਹੜ੍ਹਾਂ ਦੇ ਨਾਲ ਨੁਕਸਾਨ ਬਹੁਤ ਹੋ ਗਿਆ, ਅਰਬਾਂ ਰੁਪਈਆਂ ਦਾ ਨੁਕਸਾਨ ਹੋਇਆ। ਜਿਹੜੇ ਸੈਂਟਰ ਸਰਕਾਰ ਨੇ ਪੈਸਾ ਦੇ ਕੇ ਗਏ ਆ ਨਰਿੰਦਰ ਮੋਦੀ ਜੀ, ਉਹ ਪੈਸਾ ਇੱਕ ਬਹੁਤ ਥੋੜ੍ਹਾ ਪੈਸਾ, ਉਹਦੇ ਨਾਲ ਇੱਕ ਮੈਂ ਮਹਿਸੂਸ ਕਰਦਾ ਨਿਰਾਸ਼ ਕੀਤਾ ਪੰਜਾਬ ਨੂੰ, ਔਰ ਉਹਦੇ 'ਚ ਓਨੇ ਪੈਸੇ ਨਾਲ ਜਿਹੜਾ ਹੈਗਾ ਇਹ ਹੜ੍ਹਾਂ ਦੇ ਪੀੜਤ ਲੋਕਾਂ ਦੀ ਮਦਦ ਨਹੀਂ ਹੋ ਸਕਦੀ। ਜਿੱਥੋਂ ਤੱਕ ਮਦਦ ਕਰਨ ਦਾ ਸਵਾਲ ਹੈ ਆਮ ਆਦਮੀ ਪਾਰਟੀ ਦਾ, ਪਹਿਲਾਂ ਤਾਂ ਜਿਹੜੇ ਸੀ ਐਮ ਸਾਹਿਬ ਨੇ ਉਹ ਫੋਰਟਿਸ ਹਸਪਤਾਲ ਵਿੱਚ ਪੈ ਗਏ, ਜਦੋਂ ਕਿ ਐਡੀ ਵੱਡੀ ਗੱਲ ਨਹੀਂ ਸੀ, ਉਹ ਜਾਣ ਬੁੱਝ ਕੇ ਪਏ ਨੇ, ਉਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਬਦਲਿਆ ਜਾ ਰਿਹਾ ਸੀਗਾ, ਕਾਰਨ ਵਿੱਚੋਂ ਇਹ ਸੀਗਾ। ਲੇਕਿਨ ਚਲੋ ਹੁਣ ਉਹ ਬਾਹਰ ਆਏ ਨੇ, ਬਾਹਰ ਆ ਕੇ ਉਹਨਾਂ ਨੇ ਅਨਾਉਂਸ ਕੀਤਾ, ਮੀਟਿੰਗ ਕੀਤੀ ਹੈ, ਉਹਨਾਂ ਨੇ ਕਿਹਾ ਹੈ ਵੀ ਇੱਕ ਲੱਖ ਤੀਹ ਹਜ਼ਾਰ ਰੁਪਈਆ ਮੈਂ ਦੇਵਾਂਗਾ ਜਿਹੜੇ ਘਰ ਢਹਿ ਗਏ, ਚਾਲੀ ਹਜ਼ਾਰ ਦੇਵਾਂਗਾ ਜਿਹਦਾ ਥੋੜ੍ਹਾ ਘੱਟ ਹੈ, ਅਤੇ ਵੀਹ ਹਜ਼ਾਰ ਰੁਪਈਆ ਇੱਕ ਕਿੱਲੇ ਦਾ ਮੁਆਵਜ਼ਾ ਦਊਂ ਜਿਹਦੀ ਫਸਲ ਤਬਾਹ ਹੋ ਗਈ।
ਜੀ।
ਅਤੇ ਉਹਨੇ ਦੋ ਲੱਖ ਰੁਪਈਆ ਚਾਰ ਲੱਖ ਰੁਪਈਆ ਕਿਹਾ ਵੀ ਜਿਹੜੇ ਇਹਦੇ 'ਚ ਹੜ੍ਹਾਂ ਵਿੱਚ ਬੰਦੇ ਮਰ ਗਏ ਨੇ। ਇਹਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਇਹ ਕਹਿਣਾ ਬਈ ਜਿਹੜੇ ਬੇਜ਼ਮੀਨੇ ਲੋਕ ਨੇ ਉਹਨਾਂ ਦੀ ਗੱਲ ਹੀ ਨਹੀਂ ਹੋ ਰਹੀ।
ਜੀ।
ਕਿਸਾਨਾਂ ਨੂੰ ਸਰਕਾਰ ਦੇਵੇ, ਸਾਡਾ ਭਰਾ ਹੈ ਕਿਸਾਨ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਖੁਸ਼ੀ ਹੈ। ਸ਼੍ਰੋਮਣੀ ਕਮੇਟੀ ਵੀ ਉਧਰ ਨੂੰ ਡੱਕਾ ਸਿੱਟ ਰਹੀ ਹੈ, ਸੈਂਟਰ ਵੀ ਉਧਰ ਨੂੰ ਡੱਕਾ ਸਿੱਟ ਰਿਹਾ ਹੈ ਅਤੇ ਪੰਜਾਬ ਸਰਕਾਰ ਵੀ ਉਧਰ ਨੂੰ ਡੱਕਾ ਸਿੱਟ ਰਿਹਾ, ਜਦੋਂ ਕਿ ਉਹ ਵੀ ਰੱਬ ਦੇ ਜੀਅ ਨੇ।
ਜੀ।
ਜਿਹੜੇ ਬੇਜ਼ਮੀਨੇ ਲੋਕ ਨੇ, ਜਿਨ੍ਹਾਂ ਦੇ ਘਰ ਢਹਿ ਗਏ ਨੇ, ਉਹਨਾਂ ਨੂੰ ਘੱਟੋ ਘੱਟ ਪੰਜਾਬ ਸਰਕਾਰ ਹਰ ਪਰਿਵਾਰ ਨੂੰ ਘਰ ਪਾਉਣ ਲਈ ਪੰਜ ਲੱਖ ਰੁਪਈਆ ਘੱਟੋ ਘੱਟ ਦੇਵੇ। ਇੱਕ ਲੱਖ ਤੀਹ ਹਜ਼ਾਰ ਨਾਲ ਘਰ ਨਹੀਂ ਪੈ ਸਕਦਾ, ਨਿਉ ਨਹੀਂ ਭਰੀ ਜਾ ਸਕਦੀ।
ਜੀ।
ਦੂਸਰੀ ਗੱਲ, ਜਿਨ੍ਹਾਂ ਲੋਕਾਂ ਦੇ ਡੰਗਰ ਪਸ਼ੂ ਮਰ ਗਏ, ਮੱਝਾਂ ਮਰ ਗਈਆਂ, ਗਾਵਾਂ ਮਰ ਗਈਆਂ ਜਾਂ ਕੋਈ ਹੋਰ ਜਾਨਵਰ ਮਰ ਗਿਆ, ਤਾਂ ਉਹਨਾਂ ਨੂੰ ਇੱਕ ਜਾਨਵਰ ਦਾ ਘੱਟੋ ਘੱਟ ਇੱਕ ਲੱਖ ਰੁਪਈਆ ਮੁਆਵਜ਼ਾ ਦੇਵੇ।
ਜੀ।
ਇੱਥੋਂ ਤੱਕ ਕਿ ਜਿਨ੍ਹਾਂ ਲੋਕਾਂ ਨੇ, ਜਿਹੜੇ ਬੇਜ਼ਮੀਨੇ ਲੋਕ ਸੀ, ਕਿਰਤੀ ਸੀ, ਮਜ਼ਦੂਰ ਸੀ, ਦਿਹਾੜੀਦਾਰ ਸੀ, ਮਨਰੇਗਾ ਸੀ, ਉਹਨਾਂ ਦਾ ਜਿਹੜਾ ਕੰਮ ਸੀ ਉਹ ਖੇਤੀ ਨਾਲ ਹੀ ਸੰਬੰਧਿਤ ਸੀਗਾ।
ਜੀ।
ਉਹ ਖੇਤੀ ਨਾਲ ਜਦੋਂ ਕੰਮ ਸੰਬੰਧਿਤ ਸੀਗਾ ਤਾਂ ਜਦੋਂ ਜਿਹਦੀ ਖੇਤ ਮਰ ਗਿਆ ਤਾਂ ਜਿਨ੍ਹਾਂ ਨੇ ਉਹਨਾਂ 'ਚ ਖੇਤਾਂ 'ਚ ਕੰਮ ਕਰਨਾ ਸੀ ਉਹਦਾ ਮੁਆਵਜ਼ਾ ਨਹੀਂ ਬਣਦਾ? ਉਹਦਾ ਮੁਆਵਜ਼ਾ ਬਣਦਾ। ਉਹ ਘੱਟੋ ਘੱਟ ਉਹਨਾਂ ਦੀਆਂ ਦਿਹਾੜੀਆਂ ਮਰ ਗਈਆਂ, ਉਹਨਾਂ ਨੂੰ ਘੱਟੋ ਘੱਟ ਹਰੇਕ ਪਰਿਵਾਰ ਨੂੰ ਇੱਕ ਲੱਖ ਰੁਪਈਆ ਘੱਟੋ ਘੱਟ ਮੁਆਵਜ਼ਾ ਦੇਣਾ ਬਣਦਾ ਹੈ। ਇਹ ਮੇਰੀ ਤਿੰਨ ਮੁੱਦਿਆਂ 'ਤੇ ਜਿਹੜੀ ਗੱਲ ਵਿਸ਼ੇਸ਼ ਹੈ ਅਤੇ ਇਸ ਕਰਕੇ ਜਿਹੜੇ ਬੇਜ਼ਮੀਨੇ ਲੋਕ ਨੇ ਉਹਨਾਂ ਵੱਲ ਵੀ ਸਰਕਾਰ ਧਿਆਨ ਦੇਵੇ।
ਅੱਛਾ ਸਰ, ਤੁਸੀਂ ਕਹਿੰਦੇ ਹੋ ਵੀ ਮਤਲਬ ਇਸ ਤਰੀਕੇ, ਪਰ ਗੌਰਮੈਂਟ ਤਾਂ ਕਿਤੇ ਨਾ ਕਿਤੇ ਕਹਿ ਰਿਹਾ ਵੀ ਅਸੀਂ ਇਸ ਤਰ੍ਹਾਂ ਦੀ ਕੋਈ ਵੀ ਜਿਹਨੂੰ ਆਪਾਂ ਕਹਿ ਦਿੰਦੇ ਵੀ ਦਰਿਆਂਤ ਜਾਂ ਪੱਖਪਾਤ ਨਹੀਂ ਕਰਦੇ, ਸਾਡੇ ਵਾਸਤੇ ਤਾਂ ਸਾਰੇ ਬਰਾਬਰ ਨੇ। ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਗੱਲ ਇਹ ਹੈ, ਇਹ ਬਿਲਕੁਲ ਸਹੀ ਗੱਲ ਹੈ ਵੀ ਜਿੰਨੇ ਵੀ ਮੁੱਖ ਮੰਤਰੀ ਬਣੇ ਨੇ ਉਹ ਇੱਕ ਵਰਗ 'ਚੋਂ ਹੀ ਬਣਦੇ ਆ ਰਹੇ ਨੇ ਅਤੇ ਉਹੀ ਵਰਗ ਜਿਹੜਾ ਹੈਗਾ ਖੁਦਕੁਸ਼ੀਆਂ ਦੇ ਰਸਤੇ ਪਿਆ ਹੈ, ਉਹੀ ਰੋਈ ਪਿੱਟੀ ਜਾਂਦਾ।
ਜੀ। ਜੀ। ਜੀ।
ਜਿਨ੍ਹਾਂ ਕੋਲੇ ਖੁੱਡ ਜ਼ਮੀਨ ਨਹੀਂ ਹੈਗੀ, ਜਿਨ੍ਹਾਂ ਨੇ ਬਿਸਵਾ ਦੋ ਬਿਸਵਾ ਲੈ ਕੇ ਮੁੱਲ ਲੈ ਕੇ ਆਪਦਾ ਮਕਾਨ ਪਾਇਆ, ਤਾਂ ਉਹਨਾਂ ਉਹਨਾਂ ਲੋਕਾਂ ਨਾਲ, ਉਹਨਾਂ ਮਤਲਬ ਬੇਜ਼ਮੀਨੇ ਲੋਕਾਂ ਨਾਲ ਸਰਾਸਰ ਸਰਕਾਰ ਧੱਕਾ ਕਰ ਰਹੀ ਆ। ਦੂਸਰੀ ਗੱਲ ਇਹ ਆ ਬਈ ਜਿਹੜੇ ਹੜ੍ਹਾਂ 'ਚ ਮਰ ਗਏ ਬੰਦੇ, ਸਾਡੇ ਭੈਣ ਭਰਾ ਸੀਗੇ, ਕਿਹੜੇ ਹਾਲਾਤਾਂ 'ਚ ਮਰੇ, ਕਿਵੇਂ ਹੜ੍ਹ ਆਏ, ਅਤੇ ਉਹ ਉਹ ਮਰੇ ਜਿਹੜੇ ਸੀ ਉਹਨਾਂ ਨੂੰ ਚਾਰ ਲੱਖ ਦਿੱਤਾ।
ਜੀ। ਜੀ।
ਪਿੱਛੇ ਜਿਹੜੇ ਸੀ ਸ਼ਰਾਬ ਨਾਲ ਮਰ ਗਏ ਸੀ ਮਜੀਠਾ ਏਰੀਆ 'ਚ, ਅਤੇ ਉਹ ਉਹਨਾਂ ਨੂੰ ਦਿੱਤਾ ਦਸ ਲੱਖ ਰੁਪਈਆ।
ਮਜੀਠਾ ਏਰੀਏ ਦੇ ਵਿੱਚ। ਜੀ।
ਇਹਦਾ ਮਤਲਬ ਵੀ ਜਿਹੜੇ ਲੋਕ ਸ਼ਰਾਬ ਪੀ ਕੇ ਮਰੇ ਉਹਨਾਂ ਨੂੰ ਪੈਸੇ ਜ਼ਿਆਦਾ ਦਿੱਤੇ, ਜਿਹੜੇ ਆਫਤ ਨਾਲ ਮਰੇ ਉਹਨਾਂ ਨੂੰ ਪੈਸੇ ਘੱਟ ਦਿੱਤੇ। ਇਹ ਇਹ ਜਿਹੜਾ ਇਹਦਾ ਪੱਖਪਾਤ ਦਾ ਰਵੱਈਆ ਚੱਲ ਰਿਹਾ। ਘੱਟੋ ਘੱਟ ਮਰਨ ਵਾਲੇ ਪਰਿਵਾਰ ਨੂੰ ਮਿਨੀਮਮ ਜਿਹੜਾ ਹੈਗਾ ਦਸ ਲੱਖ ਰੁਪਈਆ ਦੇਣਾ ਬਣਦਾ ਘੱਟੋ ਘੱਟ। ਇਸ ਕਰਕੇ ਜਿਹੜੇ ਸਰਕਾਰ ਨੂੰ ਮੇਰਾ ਇਹ ਕਹਿਣਾ ਬਈ ਜਿਹੜਾ ਆਪਦੀ ਨੀਅਤ ਨੂੰ ਸਾਫ਼ ਕਰੇ, ਸਾਫ਼ ਕਰਕੇ ਸਰਬੱਤ ਦੇ ਭਲੇ ਦੀ ਗੱਲ ਕਰੇ, ਸਾਰੇ ਵਰਗਾਂ ਦੀ ਗੱਲ ਕਰੇ, ਇੱਕ ਵਰਗ ਵੱਲ ਡੱਕਾ ਨਾ ਸਿੱਟੇ। ਅਤੇ ਜਿਹੜੇ ਬਹੁਜਨ ਸਮਾਜ ਪਾਰਟੀ ਦਾ ਪੱਖ ਇਹ ਹੈ ਵੀ ਜਿਹੜੇ ਬੇਜ਼ਮੀਨੇ ਲੋਕ ਨੇ ਉਹਨਾਂ ਦਾ ਵੱਲ ਵੀ ਧਿਆਨ ਦੇਵੇ। ਜੈ ਭੀਮ, ਜੈ ਭਾਰਤ।
ਅੱਛਾ ਸਰ, ਅੱਛਾ, ਜਿੱਦਾਂ ਮਤਲਬ ਸਰ ਬਹੁਤ ਵਧੀਆ ਗੱਲਾਂ ਬਾਤਾਂ ਤੁਸੀਂ ਦੱਸ ਰਹੇ ਹੋ, ਅਤੇ ਬਹੁਜਨ ਸਮਾਜ ਪਾਰਟੀ ਇਹਦੇ ਵਾਸਤੇ ਕੋਈ ਵਿਸ਼ੇਸ਼ ਮਤਲਬ ਕੋਈ ਕਦਮ ਚੱਕ ਰਹੀ ਹੈ?
ਹਾਂ, ਬਹੁਜਨ ਸਮਾਜ ਪਾਰਟੀ ਦਾ ਸਾਰੇ ਹਲਕਾ ਇੰਚਾਰਜ, ਹਲਕਾ ਪ੍ਰਧਾਨ, ਟੀਮਾਂ ਸਾਰੀਆਂ ਪਿੰਡਾਂ ਵਿੱਚ ਲੱਗੀਆਂ ਹੋਈਆਂ ਨੇ, ਸਪੀਕਰਾਂ 'ਚ ਹੋਕੇ ਦਵਾਏ ਜਾ ਰਹੇ ਨੇ।
ਉਹਨਾਂ ਨੂੰ ਕਿਹਾ ਜਾ ਰਿਹਾ ਵੀ ਕਿਸੇ ਦਾ ਵੀ ਘਰ ਢਹਿਆ ਹੋਵੇ, ਪਸ਼ੂ ਮਰਿਆ ਹੋਵੇ, ਜਿਨ੍ਹਾਂ ਦੀ ਦਿਹਾੜੀ ਨਹੀਂ ਲੱਗੀ, ਭੁੱਖੇ ਮਰਦੇ ਹੋਣ, ਉਹਨਾਂ ਦੀਆਂ ਸੂਚੀਆਂ ਤਿਆਰ ਹੋ ਰਹੀਆਂ ਨੇ। ਅਸੀਂ ਉਹ ਸੂਚੀ ਤਿਆਰ ਕਰਨ ਤੋਂ ਬਾਅਦ ਸਰਕਾਰ ਦੇ ਪੇਸ਼ ਕਰਾਂਗੇ ਵੀ ਇਹਨਾਂ ਲੋਕਾਂ ਦਾ ਜਿਹੜਾ ਮੁਆਵਜ਼ਾ ਹੈਗਾ, ਇਹ ਇੰਨਾ ਇੰਨਾ ਮੁਆਵਜ਼ਾ ਬਣਦਾ, ਇਹਨਾਂ ਨੂੰ ਮੁਆਵਜ਼ਾ ਜ਼ਰੂਰ ਦੇਵੇ ਤਾਂ ਕਿ ਇਹ ਵੀ ਲੋਕ ਜਿਹੜੇ ਹੈਗੇ ਆ ਰੋਟੀ ਖਾਂਦੇ ਰਹਿ ਸਕਣ।
ਅੱਛਾ ਸਰ, ਇੱਕ ਆਪਣੇ ਬਹੁਜਨ ਸਮਾਜ ਪਾਰਟੀ ਦੇ ਐਮ ਐਲ ਏ ਨੇ ਨਵਾਂ ਸ਼ਹਿਰ ਤੋਂ ਆਪਣੇ ਨਛੱਤਰਪਾਲ ਜੀ, ਉਹ ਵੀ ਇਸ ਬਾਰੇ, ਸ੍ਰੀ ਨਛੱਤਰਪਾਲ ਜੀ ਮਾਫ ਕਰਨਾ, ਉਹ ਵੀ ਇਸ ਬਾਰੇ ਮਤਲਬ ਵਿਧਾਨ ਸਭਾ ਦੇ ਵਿੱਚ ਕੋਈ ਮੁੱਦਾ ਚੁੱਕਣ ਜਾ ਰਹੇ ਨੇ?
ਸ਼੍ਰੀ ਨਛੱਤਰਪਾਲ ਜੀ। ਹੂੰ ਮੇਰੀ ਉਹਨਾਂ ਨਾਲ ਗੱਲ ਹੋਈ ਸੀ ਪਰਸੋਂ।
ਜੀ।
ਜਦੋਂ ਵੀ ਸੈਸ਼ਨ ਹੋਏਗਾ ਹੁਣ, ਉਹ ਮੁੱਦਾ ਹਰ ਹਾਲ ਚੱਕਣਗੇ, ਕਿਉਂਕਿ ਪਹਿਲਾਂ ਵੀ ਸਾਡੇ ਇਕਲੌਤੇ ਐਮ ਐਲ ਏ ਨਵਾਂ ਸ਼ਹਿਰ ਤੋਂ ਨਛੱਤਰਪਾਲ ਜੀ, ਉਹ ਪਹਿਲਾਂ ਵੀ ਹਮੇਸ਼ਾ ਕਿਰਤੀ ਕਾਮੇ ਛੋਟੇ ਜ਼ਿਮੀਂਦਾਰ ਕਿਸਾਨਾਂ ਦੀ ਗੱਲ ਕਰਦੇ ਆ ਰਹੇ ਨੇ, ਹਮੇਸ਼ਾ ਉਹ ਮੁੱਦੇ ਚੁੱਕਦੇ ਰਹਿੰਦੇ ਨੇ।
ਜੀ, ਜੀ।
ਉਹ ਵੀ ਜਿਹੜਾ ਮੁੱਦਾ ਹੈਗਾ ਕਿਰਤੀ ਜਮਾਤ ਦਾ ਮੁੱਦਾ ਜ਼ਰੂਰ ਚੱਕਣਗੇ, ਇਹ ਮੈਨੂੰ ਸੌ ਪਰਸੈਂਟ ਗਰੰਟੀ ਹੈ।